ਜੇਕਰ ਤੁਸੀਂ ਵੀ ਰਾਤ ਸਮੇਂ ਦਿੱਲੀ ਨੂੰ ਜਾਂਦੇ ਹੋ ਜਾਂ ਫਿਰ ਦਿੱਲੀ ਤੋਂ ਪੰਜਾਬ ਨੂੰ ਵਾਪਸੀ ਦਾ ਸਫ਼ਰ ਕਰਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਹੈ। ਜੀ ਹਾਂ, ਦੱਸ ਦਈਏ ਕਿ ਇੱਕ ਨੋਟ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ NRI ਪਰਿਵਾਰ ਨੇ ਆਪਣੇ ਨਾਲ ਜੋ ਉਹਨਾਂ ਦੇ ਨਾਲ ਹੱਡਬੀਤੀ ਬੀਤੀ ਹੈ, ਉਸ ਬਾਰੇ ਦੱਸਿਆ। ਜੀ ਹਾਂ, ਦੱਸ ਦਈਏ ਕਿ ਜਦੋਂ ਇਹ NRI ਪਰਿਵਾਰ ਦਿੱਲੀ ਤੋਂ ਵਾਪਸ ਪੰਜਾਬ ਨੂੰ ਆ ਰਿਹਾ ਸੀ, ਤਾਂ ਰਸਤੇ ਦੇ ਵਿੱਚ ਉਹ ਮੰਨਤ ਢਾਬੇ ਦੇ ਉੱਪਰ ਰੋਟੀ ਪਾਣੀ ਖਾਣ ਲਈ ਉਤਰਦਾ ਹੈ ਤੇ ਰੋਟੀ ਪਾਣੀ ਖਾ ਕੇ ਜਦੋਂ ਵਾਪਸ ਪੰਜਾਬ ਲਈ ਮੁੜਦਾ ਹੈ, ਤਾਂ ਰਸਤੇ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਉਹਨਾਂ ਦੀ ਗੱਡੀ ਦਾ ਪਿੱਛਾ ਕੀਤਾ ਜਾਂਦਾ ਹੈ। ਨੌਜਵਾਨਾਂ ਦੀ ਉਮਰ 20 ਤੋਂ 25 ਸਾਲ ਦੱਸੀ ਜਾ ਰਹੀ ਸੀ ਤੇ ਉਹਨਾਂ ਦੇ ਕੋਲ ਤੇਜ਼ਧਾਰ ਹਥਿਆਰ ਵੀ ਸੀ ਤੇ ਉਹ ਲਗਾਤਾਰ ਉਹਨਾਂ ਦੀ ਗੱਡੀ ਦਾ ਪਿੱਛਾ ਕਰਦੇ ਨੇ ਤੇ ਸੁਨਸਾਨ ਸੜਕਾਂ ਦੇ ਉੱਪਰ ਮੌਤ ਦਾ ਨੰਗਾ ਨਾਚ ਇਹਨਾਂ ਨੌਜਵਾਨਾਂ ਦੇ ਵੱਲੋਂ ਇਸ ਪਰਿਵਾਰ ਦੇ ਨਾਲ ਖੇਡਿਆ ਜਾਂਦਾ ਹੈ। ਤੇ ਇਹ ਖਬਰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਨੋਟ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਸ਼ਿਵਰਾਜ ਸਿੰਘ ਸੰਘਾ, ਜੋ ਕਿ ਸਮਾਜ ਸੇਵੀ ਨੇ, ਉਹਨਾਂ ਨੇ ਵੀ ਇਸ ਬਾਰੇ ਲੋਕਾਂ ਨੂੰ ਇਤਲਾਹ ਦਿੱਤੀ ਹੈ ਤੇ ਨਾਲ ਹੀ ਇੱਕ ਵੱਡਾ ਸਾਰਾ ਨੋਟ ਲਿਖਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਨੇ ਕੀ ਲਿਖਿਆ ਹੈ। ਇਹ ਬਹੁਤ ਹੀ ਮਹੱਤਵਪੂਰਨ ਪੋਸਟ ਹੈ। ਜਿਹੜੇ ਵਿਦੇਸ਼ੀ ਰਾਤ ਵੇਲੇ ਦਿੱਲੀ ਏਅਰਪੋਰਟ ਤੋਂ ਕਾਰਾਂ ਵਿੱਚ ਇਕੱਲੇ ਪੰਜਾਬ ਆਉਂਦੇ ਨੇ, ਉਹ ਸਾਵਧਾਨ ਰਹਿਣ। ਉਹਨਾਂ ਅੱਗੇ ਦੱਸਿਆ ਕਿ ਵੀਰਵਾਰ ਸ਼ੁੱਕਰਵਾਰ ਰਾਤ ਕਰੀਬ 12 ਵਜੇ ਬਜ਼ੁਰਗ ਮਾਤਾ ਪਿਤਾ ਏਅਰਪੋਰਟ ਤੇ ਉਤਰੇ ਸੀ। ਜਦੋਂ ਮਾਤਾ ਅਤੇ ਪਿਤਾ ਉੱਥੋਂ ਬਾਹਰ ਆਏ, ਉਹਨਾਂ ਦਾ ਲੜਕਾ ਉਹਨਾਂ ਨੂੰ ਲੈਣ ਲਈ ਗਿਆ ਸੀ ਅਤੇ ਜਿਨ੍ਹਾਂ ਦੇ ਨਾਲ ਉਹ ਪਿੰਡ ਲਈ ਰਵਾਨਾ ਹੋ ਗਏ। ਦਿੱਲੀ ਤੋਂ ਨਿਕਲਣ ਤੋਂ ਬਾਅਦ ਉਹ ਪਾਣੀਪਤ ਜਲੰਧਰ ਹਾਈਵੇ ਤੇ ਸਥਿਤ ਮੰਨਤ ਢਾਬੇ ਤੇ ਖਾਣ ਪੀਣ ਲਈ ਰੁਕੇ। ਰਾਤ ਦੇ ਕਰੀਬ 1 ਵਜੇ ਦਾ ਸਮਾਂ ਹੋਵੇਗਾ। ਕਾਰ 'ਚ ਸਵਾਰ 20 ਤੋਂ 25 ਸਾਲ ਦੀ ਉਮਰ ਦੇ ਨੌਜਵਾਨ ਉਹਨਾਂ ਦੀ ਕਾਰ ਦਾ ਪਿੱਛਾ ਕਰਨ ਲੱਗੇ। 10 ਕਿਲੋਮੀਟਰ ਬਾਅਦ ਉਹਨਾਂ ਨੇ ਅਚਾਨਕ ਆਪਣੀ ਕਾਰ ਨੂੰ ਉਹਨਾਂ ਦੀ ਕਾਰ ਦੇ ਅੱਗੇ ਰੋਕਿਆ ਅਤੇ ਰੁਕਣ ਦਾ ਇਸ਼ਾਰਾ ਕੀਤਾ। ਹੈਰਾਨੀ ਦੀ ਗੱਲ ਇਹ ਸੀ ਕਿ ਜਦੋਂ ਉਹਨਾਂ ਨੇ ਕਾਰ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਬੇਸਬਾਲ ਅਤੇ ਲੋਹੇ ਦੀਆਂ ਰੋਡਾਂ ਲੈ ਕੇ ਉਹਨਾਂ ਦੇ ਪਿੱਛੇ ਲੱਗ ਗਏ। ਜਦੋਂ ਪੀੜਤ ਨੇ ਕਿਸੇ ਤਰ੍ਹਾਂ ਆਪਣੀ ਗੱਡੀ ਉੱਥੋਂ ਬਾਹਰ ਕੱਢੀ, ਤਾਂ ਮੁਲਜ਼ਮਾਂ ਨੇ ਉਸ ਦਾ 10 ਤੋਂ 15 ਕਿਲੋਮੀਟਰ ਤੱਕ ਪਿੱਛਾ ਕੀਤਾ। ਦੋਵੇਂ ਵਾਹਨ 100 ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਦੀ ਰਫ਼ਤਾਰ ਦੇ ਨਾਲ ਚੱਲ ਰਹੇ ਸੀ। ਤੇਜ਼ ਰਫ਼ਤਾਰ ਵਾਹਨ ਡਿਵਾਈਡਰ ਤੇ ਚੜ੍ਹ ਕੇ ਪਲਟ ਵੀ ਸਕਦਾ ਸੀ, ਪਰ ਬਚਾਅ ਹੋ ਗਿਆ। ਕਾਰ ਦੇ ਅੰਦਰ ਮਾਤਾ ਪਿਤਾ, ਡਰਾਈਵਰ ਅਤੇ ਲੜਕਾ ਸੀ, ਜੋ ਸਾਰੇ ਮਲੋਟ ਦੇ ਵਸਨੀਕ ਹਨ। ਜਦੋਂ ਗੱਡੀ ਮੋੜਨ ਲੱਗੇ ਤਾਂ ਉਕਤ ਮੁਲਜ਼ਮਾਂ ਨੇ ਉਹਨਾਂ ਤੇ ਬੇਸਬਾਲ ਦੇ ਨਾਲ ਹਮਲਾ ਕਰ ਦਿੱਤਾ। ਉਹ ਸਿਰਫ ਲੁੱਟਣਾ ਹੀ ਨਹੀਂ ਚਾਹੁੰਦੇ ਸੀ, ਅਜਿਹਾ ਲੱਗਦਾ ਹੈ ਕਿ ਉਹ ਉਹਨਾਂ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ। ਜਦੋਂ ਦਿੱਲੀ ਵੱਲ ਮੁੜੇ ਤਾਂ 10 ਕਿਲੋਮੀਟਰ ਦੂਰ ਇੱਕ ਪੈਟਰੋਲ ਪੰਪ ਦੇ ਬਾਥਰੂਮ ਵਿੱਚ ਜਾ ਕੇ ਲੁਕ ਕੇ ਉਹਨਾਂ ਨੇ ਆਪਣੀ ਜਾਨ ਬਚਾਈ ਹੈ। ਸਮਾਜ ਸੇਵੀ ਸ਼ਿਵਜੀਤ ਸਿੰਘ ਸੰਘਾ ਨੇ ਕਿਹਾ ਹੈ ਕਿ ਮੇਰੀ ਇਹ ਪੋਸਟ ਪਾਉਣ ਦਾ ਮਕਸਦ ਇਹ ਹੈ ਕਿ ਅਸੀਂ ਸਾਰੇ ਰਾਤ ਨੂੰ ਟ੍ਰੈਫਿਕ ਤੋਂ ਬਚਣ ਦੇ ਲਈ ਬਾਹਰ ਨਿਕਲਦੇ ਹਾਂ, ਪਰ ਅਜਿਹੇ ਮਾੜੇ ਲੋਕ ਸੌਫਟ ਟਾਰਗੇਟ ਲੱਭਦੇ ਹਨ, ਜੋ ਕਿ ਬਜ਼ੁਰਗ ਹਨ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਬੁਲਾਈ ਗਈ ਅਤੇ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ ਗਈ। ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਹ ਪਹਿਲੀ ਵਾਰ ਨਹੀਂ ਹੋ ਸਕਦਾ, ਹੋ ਸਕਦਾ ਹੈ ਕਿ ਪਹਿਲਾਂ ਵੀ ਇਦਾਂ ਦੀਆਂ ਵਾਰਦਾਤਾਂ, ਇਦਾਂ ਦੀਆਂ ਘਟਨਾਵਾਂ ਹੋਈਆਂ ਹੋਣ। ਇਸ ਕਰਕੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਅਗਾਹ ਕੀਤਾ ਗਿਆ ਹੈ, ਜਿਹੜੇ ਦਿੱਲੀ ਵੱਲ ਰਾਤ ਦੇ ਸਮੇਂ ਨੂੰ ਰੁਖ ਕਰਦੇ ਨੇ ਜਾਂ ਫਿਰ ਦਿੱਲੀ ਤੋਂ ਰਾਤ ਨੂੰ ਪੰਜਾਬ ਵੱਲ ਰੁਖ ਕਰਦੇ ਨੇ ਕਿ ਟ੍ਰੈਫਿਕ ਤੋਂ ਬਚਿਆ ਜਾਵੇ, ਅਸੀਂ ਜਲਦੀ ਆਪਣੇ ਘਰਾਂ ਨੂੰ ਪਹੁੰਚ ਜਾਈਏ, ਪਰ ਜਦੋਂ ਰਸਤੇ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵਾਪਰ ਜਾਣ ਤਾਂ ਦਿਲ ਤਾਂ ਦਹਿਲ ਹੀ ਜਾਂਦਾ ਹੈ। ਤੇ ਇਸ ਕਰਕੇ ਲੋਕਾਂ ਨੂੰ ਅਗਾਹ ਕੀਤਾ ਗਿਆ ਹੈ ਕਿ ਜੇਕਰ ਤੁਸੀਂ ਦਿੱਲੀ ਨੂੰ ਰਾਤ ਦੇ ਸਮੇਂ ਜਾਂਦੇ ਹੋ ਤਾਂ ਬਿਲਕੁਲ ਅਵੋਇਡ ਕਰੋ। ਤੁਸੀਂ ਰਾਤ ਦਾ ਸਮਾਂ ਤਾਂ ਬਿਲਕੁਲ ਵੀ ਚੂਜ਼ ਨਾ ਕਰੋ ਜਦੋਂ ਵੀ ਤੁਸੀਂ ਦਿੱਲੀ ਨੂੰ ਜਾਣਾ ਫਿਰ ਜਾਂ ਦਿੱਲੀ ਤੋਂ ਪੰਜਾਬ ਨੂੰ ਆਉਣਾ ਹੈ।